ਹਾਂਜੀ ਸੱਚੀ ਗੱਲ ਸਾਰਿਆਂ ਨੂੰ ਤੇ ਅੱਜ ਮੈਂ ਇਹ ਵੀਡੀਓ ਉਹਨਾਂ ਲੋਕਾਂ ਦੇ ਪਾ ਰਿਹਾ ਜਿਹੜਾ ਸਾਡੇ ਖਿਲਾਫ ਸੰਦੀਪ ਦੇ ਕੇਸ ਬਾਰੇ ਕੁਝ ਵੀ ਆ ਫੇਸਬੁੱਕ ਤੇ ਦੇਖੋ ਜਨ ਵੀਡੀਓ ਦੇ ਕੁਝ ਬੋਲ ਰਿਹਾ ਕੋਈ ਕੁਝ ਪਾ ਰਿਹਾ ਕੋਈ ਕੁਝ ਪਾ ਰਿਹਾ ਤੇ ਕੋਈ ਕੇ ਨੂੰ ਕਹਿੰਦਾ ਦੋਬਲਾ ਬੰਦੇ ਉਹ ਉਹ ਨਿਕਲੇ ਆ ਦੋਲੇ ਤੁਸੀਂ ਨਿਕਲੇ ਆ ਨਿਉ ਭਰਵਾ ਜਿੰਦਾ ਸੀ ਉਹਨਾਂ ਪਰ ਆਇਆ ਜਦੋਂ ਇਸ ਦੁਨੀਆ ਚਲੇਗਾ ਨਾ ਦੁਨੀਆ ਦਾ ਕਦੀ ਉਹਦੇ ਪ੍ਰਵਾਹ ਵਾਲੇ ਹੈ ਜਾਂ ਉਹ ਇਨਸਾਫ ਅੱਥੇ ਇੱਕ ਪੋਚੀ ਪਾਈ ਅੱਜ ਜਿਹੜੇ ਕੰਨ ਮੋੜੇ ਮੋੜ ਲਾ ਖੜੇ ਆ ਇਹ ਤੋਂ ਇਹਨੂੰ ਉਹਨੂੰ ਪੰਡ ਰਹੇ ਆ ਉਹ ਬੰਦਾ ਇਦਾਂ ਆ ਬੰਦਾ ਇਦਾਂ ਸਾਡੇ ਅੱਜ ਜੋ ਵੀ ਸੰਦੀਵੀ ਸੰਦੀ ਹੈਲਪ ਕੇਸ ਵਿੱਚ ਵਡਾ ਅੰਕਲ ਬੋਸ ਬਲਜੀ ਸਿੰਘ ਕੁਆਰਿਆ ਪੂਰੀ ਜਦੋਂ ਸੰਦੀਪ ਦੁਨੀਆ ਗਿਆ ਆ ਉਹ ਸਾਨੂੰ ਪਤਾ ਅਸੀਂ ਉਹ ਟਾਈਮ ਕਿਦਾਂ ਕੱਢਿਆ ਉਹ ਹੁਣ ਟਾਈਮ ਕਿਦਾਂ ਕੱਢ ਰਿਹਾ ਅਸੀਂ ਕਿੰਨਾ ਸ਼ਰਲ ਕੀਤਾ ਕਿੰਨਾ ਕਰ ਰਹੇ ਹਾਂ ਪਰ ਸਾਡੇ ਆਹ ਟਾਈਮ ਵਿੱਚ ਇੱਕ ਬੰਦਾ ਸਾਹਮਣੇ ਖੜਾ ਇਹ ਕੇਸੇ ਵਿੱਚ ਵੀ ਸਾਡੀ ਹਰ ਗੱਲ ਆ ਪੂਰੀ ਸਾਨੂੰ ਹੋਸਾ ਦੇ ਰਿਹਾ ਉਹ ਅੰਕਲ ਬਲਜੀ ਸਿੰਘ ਦੂਆ ਤੁਹਾਨੂੰ ਦੱਸ ਨਹੀਂ ਲੋ ਨਹੀਂ ਵੀ ਅੰਕਲ ਆਓ ਆ ਕਰਿਆ ਆ ਕਰਿਆ ਹਾਂ ਤੇ ਲੋਕ ਨੂੰ ਭਿਗਾ ਰਹੇ ਆ ਤੁਹਾਨੂੰ ਪਤਾ ਸੰਦੀਪ ਭਰਾ ਨੂੰ ਪਤਾ ਆ ਜੇ ਅੰਕਲ ਕਹਿ ਮੇਰਾ ਸੰਦੀਪ ਮੈਂ ਪੁੱਤ ਨਾ ਉਹਨੇ ਪੁੱਤ ਬਣਾਇਆ ਹੀ ਨਹੀਂ ਆ ਤੇ ਆਪਣਾ ਪੋਤਾ ਆਪਣਾ ਫਰਜ਼ੂਨਾ ਪੁਰਾਣ ਨੂੰ ਭਾਰਿਆ ਅੱਜ ਤੀਕਣਾ ਅਸੀਂ ਪੂਰੇ ਸੰਦੀਪ ਫੈਮਿਲੀ ਅਸੀਂ ਅੰਕਲ ਦੇ ਅੱਖਾਂ ਵਿੱਚ ਜੀ ਕਰਦੇ ਆ ਇਹ ਤੇ ਬਾਕੀ ਮੈਂ ਸਾਰੇ ਅਪੀਲ ਕਰਦਾ ਆ ਭਰਾਵਾਂ ਨੂੰ ਜਿਹਨੇ ਸੰਦੀਪ ਨੂੰ ਚੋਣ ਵਾਲੇ ਜਿਹਨੇ ਫੈਨ ਆ ਤੁਸੀਂ ਥੋੜਾ ਸਾਥ ਦੋ ਜਿਹਦਾ ਪਹਿਲਾ ਦਿੱਤਾ ਜਾ ਤੁਹਾਡਾ ਹਿੱਸਾ ਜਿਹਦੇ ਨੇ ਸਾਨੂੰ ਬਹੁਤ ਹਸਾ ਮਿਲਦਾ ਹੈ ਇਹ ਦੇ ਕੁੱਤੇ ਪੋਂਦੇ ਆ ਇਹਨਾਂ ਪੋਂਕੇ ਜਾਂਦੇ ਸਾਨੂੰ ਕੋਈ ਪਰਵਾਹ ਨਹੀਂ ਇਹਨਾਂ ਗੱਲਾਂ ਦੀ ਪਰ ਮੈਂ ਇਹ ਬੁੱਲ ਨਹੀਂ ਤਾਂ ਸਾਰਾ ਸਮਝਾ ਤੁਸੀਂ ਜੋ ਮਰਜ਼ੀ ਪਾਈਓ ਜੋ ਮਰਜ਼ੀ ਲਿਖੀ ਜਾਓ ਠੀਕ ਹੈ ਇਹ ਸਾਨੂੰ ਪਤਾ ਆ ਸੰਦੀ ਸਰ ਨੂੰ ਪਰਮ ਪਤਾ ਆ ਕੋਲ ਪਤਾ ਕੀ ਕਰ ਰਿਹਾ ਅੱਜ ਤਾਂ ਅਜ ਤੀ ਨਾ ਅੰਕਲ ਦੇ ਬਲਜੀ ਸੰਧੂ ਦੇ ਅਈ ਖਰਮੇ ਕਿ ਜੀ ਕਰਦੇ ਆ ਜਨਾਬ ਬੰਦਾ ਸਾਨੂੰ ਹਸਲਦੇ ਪਿਆ ਦੇ ਨਾਲ ਆਪ ਟੈਂਸ ਲੈ ਗਏ ਆਪਣਾ ਟਾਈਮ ਕੱਢ ਗਏ ਸਾਡਾ ਨਹੀਂ ਨਹੀਂ ਜਾਂਦਾ ਜਾ ਹਰੇਕ ਸਾਹਮਣੇ ਖੜਾ ਜਾ ਤੇ ਲੋਰੀ ਕਲਬਾਂ ਵਾਲੀ ਹੈ ਮੈਟਰੋ ਵਾਲੀ ਹੈ ਬੈਨਕੂ ਵਾਲੀ ਹੈ ਇੰਗਲੈਂਡ ਤੋਂ ਜਿਹੜਾ ਪਹਿਲਾਂ ਖੜੇ ਸੀ ਅੱਜ ਵੀ ਖੜੇ ਆ ਅੱਜ ਸਾਡੀ ਹੈਲਪ ਕਰ ਰਹੇ ਆ ਤੇ ਤੁਸੀਂ ਨਾ ਤੁਹਾਨੂੰ ਤੁਸੀਂ ਲੋੜ ਨਹੀਂ ਕਿ ਤੁਸੀਂ ਪਿੱਛੋਂ ਪਾਓ ਉਹਦੇ ਅਕਲਸੀਂ ਪਦਾਨ ਕਰ ਦਾਂਗੇ ਤੇ ਮੈਂ ਸਾਰੇ ਪਰਾਂ ਨੂੰ ਅਪੀਲ ਕਰਦਾ ਜਿੰਨੇ ਪਰਾਂ ਨੂੰ ਦੋ ਵਾਲੀ ਆ ਫੇਣ ਤੂੰ ਥੋੜਾ ਸਾਹ ਦੋਦਾਂ ਇਹ ਨਾਲ ਨਾ ਕਰੋ ਪ੍ਰਵਾਹ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਕਦੀ ਕੁਛ ਲਿਖ ਰਹੀ ਕਈ ਕੁਛ ਲਿਖ ਰਹੀ ਆ ਸਾਨੂੰ ਪਤਾ ਅੰਕਲ ਕੀ ਕਰ ਰਿਹਾ ਇਹਦੀ ਪਿਛਲੇ ਨਾ ਕਿਹੜਾ ਟੁੰਫੇ ਕੀਤੀ ਸੀ ਉਹਦਾ ਮੈਂ ਅੱਜ ਜਵਾਬ ਦਿੰਦਾ ਆ ਕਹਿੰਦੀ ਇਹ ਕੋ ਗੱਡੀ ਲੈ ਲਿਓ ਉਹ ਆ ਗੱਡੀ ਅੰਕਲ ਨੇ ਜੋ ਹੋਕ ਕਲਬਾਂ ਵਾਲੇ ਜਿਹੜੇ ਜਿੰਨੇ ਵੀ ਆਂ ਅੰਗਲੈਂਡ ਤੋਂ ਹੀ ਕਿਹੜਾ ਤੋਂ ਸਾਰੇ ਉਹਨਾਂ ਦੇ ਭਾਵਾਂ ਨੇ ਉਹ ਗੋਦੀ ਨੂੰ ਬਹੁਤ ਛੋਟੀ ਕਰਦੀ ਆ ਇਹਨਾਂ ਨੂੰ ਬੱਚਿਆਂ ਨੂੰ ਭਰਵਾਉਣ ਦੇ ਬੱਚਿਆਂ ਦੀ ਕੀਤਾ ਉਹਦੇ ਕੀਤਾ ਪ੍ਰਵਾਸ ਤੇ ਅੱਜ ਵੀ ਕਰ ਰਹੇ ਆ ਤੁਸੀਂ ਜਲਦੀ ਸੋਚਿਆ ਸੋਚਿਆ ਕੋਈ ਅੰਕਲ ਜੀ ਦੇ ਭਰਵਾਉਣ ਹਾਜੂ ਖੜੇ ਨਾਲ ਇਹਨਾਂ ਕਰ ਸਕਦੇ ਆ ਸਾਨੂੰ ਪਤਾ ਹੁੰਦੀ ਫਰਕ ਪਤਾ ਪਰਿਵਾਰ ਨੂੰ ਪਸਾਲੀ ਕੀ ਕਰ ਰਿਹਾ ਤੇ ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਜਿੰਨੇ ਸੰਦੀਪ ਚੋਮ ਵਾਲੇ ਆ ਤੁਸੀਂ ਦਾ ਪਹਿਲਾਂ ਸਾਥ ਦਾ ਇਦਾਂ ਸਾਡੇ ਸਾਥ ਦਿਵੋ। ਵਾںੇ ਪਾ ਆਪਣੇ ਭਰਾ ਦਾ ਇਨਸਾਫ ਲੈ ਸਕੀਏ। ਧੰਨਵਾਦ।